ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ, ਯਾਨੀ ਕਿ ਪੰਜ ਮਈ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਤੇ ਲਗਭਗ ਆਥਣ ਦੇ ਛੇ ਸਵਾ ਛੇ ਦਾ ਟਾਈਮ ਹੋਣ ਜਾ ਰਿਹਾ, ਸਤਾਈ ਅਪ੍ਰੈਲ ਦਾ ਦਿਨ ਆਖਰੀ ਪੜਾਅ 'ਤੇ ਹੈ। ਜੇਕਰ ਆਪਾਂ ਗੱਲ ਕਰੀਏ ਜੀ ਪੰਜਾਬ, ਹਰਿਆਣਾ, ਰਾਜਸਥਾਨ ਤੇ ਲਗਭਗ ਤਿੰਨਾਂ ਸੂਬਿਆਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਗਰਮ ਦਿਨ ਲਗਾਤਾਰ ਤਾਬੜਤੋੜ ਅੱਜ ਵੀ ਰਿਹਾ। ਬੀਤੇ ਚੌਵੀ ਘੰਟਿਆਂ ਦੇ ਵਿੱਚ ਅੰਕੜੇ ਜਿਹੜੇ ਆ ਉਹ ਚਾਲੀਆਂ ਤੋਂ ਪਾਰ ਹੀ ਹੋਣਗੇ ਜੇਕਰ ਆਪਾਂ ਮੈਕਸੀਮਮ ਟੈਂਪਰੇਚਰ ਦੇਖੀਏ। ਹਾਲਾਂਕਿ ਅਫੀਸ਼ੀਅਲ ਡਾਟਾ ਹਾਲੇ ਜਾਰੀ ਨਹੀਂ ਕੀਤਾ ਗਿਆ ਮੌਸਮ ਵਿਭਾਗ ਵੱਲੋਂ, ਪਰ ਚਾਲੀਆਂ ਦੇ ਲਾਗੇ ਜਾਂ ਫਿਰ ਚਾਲੀਆਂ ਤੋਂ ਉੱਤੇ ਟੈਂਪਰੇਚਰ ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੇ ਨੇ, ਤੇ ਮੈਕਸੀਮਮ ਜਿਹੜੇ ਜ਼ਿਲ੍ਹੇ ਹੋਣਗੇ ਉਹ ਟੈਂਪਰੇਚਰ ਚਾਲੀਆਂ ਦੇ ਲਾਗੇ ਛਾਗੇ ਰਿਕਾਰਡ ਹੋਏ ਹੋਣਗੇ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋ ਆਪਾਂ ਜੇਕਰ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਸਿਸਟਮ ਆ ਰਹੇ ਨੇ। ਸਿਸਟਮ ਜਿਵੇਂ ਕਿ ਸਾਨੂੰ ਦੱਸ ਰਹੇ ਸੀਗੇ ਕਿ ਸਿਸਟਮ ਦੋ ਆਉਣੇ ਆ ਮਈ ਦੇ ਪਹਿਲੇ ਚੜ੍ਹਦੇ ਦਸ ਦਿਨਾਂ ਦੇ ਵਿੱਚ, ਦੋ ਸਿਸਟਮ ਲੱਗਣੇ ਆ ਤੇ ਦੋਨੋਂ ਤਗੜੇ ਲੈਵਲ ਦੇ ਸਿਸਟਮ ਨੇ, ਤੇ ਦੋਨੋਂ ਹਨੇਰ ਝੱਖੜ ਪਲੱਸ ਭਾਰੀ ਮੀਂਹ ਜਿਹੜੇ ਆ ਦਰਜ ਕਰਾਉਣਗੇ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਸੰਭਵ ਹੈ। ਤੇ ਪਹਿਲਾ ਸਿਸਟਮ ਜੀ ਇੱਕ ਦੋ ਤੋਂ ਸ਼ੁਰੂ ਹੋ ਸਕਦਾ, ਜਿਹੜਾ ਕਿ ਤਿੰਨ ਚਾਰ ਦੇ ਲਾਗੇ ਜਾਏਗਾ। ਦੂਜਾ ਸਿਸਟਮ ਛੇ ਸੱਤ ਅੱਠ ਨੌ ਇਹਦੇ ਲਾਗੇ ਛਾਗੇ ਪ੍ਰਭਾਵਿਤ ਕਰੇਗਾ। ਸੋ ਵੱਡੇ ਏਰੀਆ ਨੂੰ ਕਵਰ ਕਰਨਗੇ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਖੇਤਰ, ਉੱਤਰਾਖੰਡ, ਹਿਮਾਚਲ, ਜੰਮੂ ਦੇ ਖੇਤਰ, ਲਹਿੰਦਾ ਪੰਜਾਬ ਪਲੱਸ ਪਾਕਿਸਤਾਨ ਦੇ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਕਾਰਵਾਈਆਂ ਕਰਨਗੇ। ਜੇਕਰ ਆਪਾਂ ਅਗਲੇ ਅਠਤਾਲੀ ਜਾਂ ਫਿਰ ਬਹੱਤਰ ਘੰਟਿਆਂ ਦੀ ਗੱਲ ਕਰਦੇ ਹਾਂ, ਗਰਮੀ ਤੋਂ ਕੋਈ ਰਾਹਤ ਨਹੀਂ ਹੈ ਜੀ। ਪੱਛੋਂ ਚੱਲ ਰਹੀ ਹੈ, ਹਲਕੀ ਮੱਧਮ ਰਫ਼ਤਾਰ ਦੇ ਨਾਲ ਚੱਲਦੀ ਰਹਿਣੀ ਹੈ। ਕਿਤੇ ਕਿਤੇ ਪੁਰੇ ਦੀ ਵਾਪਸੀ ਹੋਏਗੀ ਕੱਲ੍ਹ ਨੂੰ, ਪਰ ਹਾਲੇ ਅੱਜ ਸਤਾਈ ਤਰੀਕ ਹੈ, ਅਠਾਈ, ਉਨੱਤੀ, ਤੀਹ ਦੀ ਦੁਪਹਿਰ ਤੱਕ ਜਾਂ ਕਹਿ ਲਈਏ ਸਵੇਰ ਤੱਕ ਜੇਕਰ ਪੱਛੋਂ ਚੱਲਦੀ ਹੈ, ਉਸ ਤੋਂ ਬਾਅਦ ਜੇ ਪੂਰਾ ਚੱਲ ਪੈਂਦਾ ਤੇ ਪੂਰਾ ਜਿਹੜਾ ਆ ਕਾਫੀ ਸਪੋਰਟ ਕਰੇਗਾ। ਜਿਹੜਾ ਸਿਸਟਮ ਆਏਗਾ, ਸਿਸਟਮ ਦੀ ਜਿਹੜੀ ਆਮਦ ਹੈ ਉਹ ਤੀਹ ਦੀ ਸ਼ਾਮ ਤੋਂ ਸ਼ੁਰੂ ਹੋ ਸਕਦੀ ਹੈ ਜਾਂ ਤੀਹ ਦੀ ਦੁਪਹਿਰ ਤੋਂ ਬਾਅਦ ਬੱਦਲ ਬਣਨਾ ਸ਼ੁਰੂ ਹੋ ਸਕਦਾ, ਚਾਹੇ ਉਹ ਕਿਤੇ ਵੀ ਬਣ ਜਾਏ, ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ, ਲਹਿੰਦੇ ਵਾਲੇ ਪਾਸੇ, ਕੁਦਰਤ ਦੇ ਹੱਥ ਵੱਸ ਹੈ। ਤੇ ਬਾਕੀ ਸਿਸਟਮ ਦੀ ਸ਼ੁਰੂਆਤ ਜਿਹੜੀ ਆ ਤੀਹ ਤੋਂ ਆਪਾਂ ਮੰਨ ਸਕਦੇ ਹਾਂ ਕਿ ਤੀਹ ਦੀ ਰਾਤ ਤੋਂ ਜਿਹੜੀ ਆ ਹੋ ਜਾਏਗੀ, ਜਿਹੜਾ ਕਿ ਇੱਕ ਦੋ ਤਿੰਨ ਤਰੀਕ ਤੱਕ ਸਰਗਰਮ ਰਹਿ ਸਕਦਾ ਹੈ। ਸੋ ਕਿਹੜੇ ਖੇਤਰਾਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ, ਕਿੰਨੇ ਗੜੇਮਾਰ ਹੋਏਗੀ, ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਲਾਗੇ ਜਾ ਕੇ ਦੱਸਾਂਗੇ। ਜੇਕਰ ਆਪਾਂ ਮੋਟੇ ਤੌਰ 'ਤੇ ਅੰਦਾਜ਼ਾ ਲਾਉਂਦੇ ਹਾਂ ਤੇ ਇਹ ਆਪਣਾ ਜੇਕਰ ਰਾਜਸਥਾਨ ਵਾਲੇ ਪਾਸਿਓਂ ਸਿਸਟਮ ਸ਼ੁਰੂ ਹੁੰਦਾ ਹੈ ਤੇ ਮਾਲਵਾ ਖੇਤਰ ਤਗੜਾ ਰਹਿ ਸਕਦਾ। ਜੇਕਰ ਲਹਿੰਦੇ ਵਾਲੇ ਪਾਸਿਓਂ ਸਿਸਟਮ ਸ਼ੁਰੂ ਹੁੰਦਾ ਹੈ ਤੇ ਮਾਲਵਾ, ਪੱਛਮੀ ਖੇਤਰ ਤੇ ਮਾਝਾ ਖੇਤਰ ਹੈ ਜਿਹੜਾ ਤਗੜਾ ਰਹਿ ਸਕਦਾ ਕੰਮ। ਤੇ ਬਾਕੀ ਹੋਰ ਲਾਗੇ ਜਾ ਕੇ ਤੁਹਾਨੂੰ ਅੰਕੜੇ ਜਿਹੜੇ ਆ ਸਪਸ਼ਟ ਪੇਸ਼ ਕਰਾਂਗੇ। ਫਿਲਹਾਲ ਅਗਲੇ ਦੋ ਤਿੰਨ ਦਿਨ 'ਚ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਗਰਮੀ ਤੋਂ ਆਪਾਂ ਬਚ ਕੇ ਰਹਿਣਾ। ਲੋ ਦੇ ਜਿਹੜੇ ਅਲਰਟ ਨੇ, ਲੋ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਚੱਲਦੀ ਰਹੇਗੀ। ਧੰਨਵਾਦ।